ਮੇਰਾ ਨਾਮ ਗੁਰਜੀਤ ਸਿੰਘ, ਮੰਡੀ ਬਰੀ ਵਾਲਾ ਬਲਾਕ ਦਾ ਮੀਤ ਪ੍ਰਧਾਨ। ਬਹੁਤ ਵੱਡੀ ਖੁਸ਼ੀ ਹੋਈ ਅੱਜ ਮੀਂਹ ਪੈਣ ਨਾਲ। ਬਹੁਤ ਨੁਕਸਾਨ ਸੀ ਲੋਕਾਂ ਦਾ, ਝੋਨੇ ਸੜੀ ਜਾਂਦੇ, ਲੱਗੀ ਜਾਂਦੇ ਸੀ, ਪਰ ਅੱਜ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਸਾਰਿਆਂ ਦੇ ਚਿਹਰਿਆਂ ਤੇ ਨੂਰ ਆਇਆ ਵੀ ਠੰਡ ਹੋਣ ਨਾਲ ਖੁਸ਼ੀਆਂ ਮਨਾ ਰਹੇ ਸਾਰੇ। ਤੇ ਬਹੁਤ ਔਖਾ ਸੀਗਾ ਗਰਮੀ ਦੇ ਵਿੱਚ ਝੋਨਾ ਲਾਉਣਾ ਵੀ ਔਖਾ ਸੀ, ਲਾਉਣ ਵਾਲਿਆਂ ਨੂੰ ਵੀ ਖਿਆਈ ਸੀ ਤੇ ਲਵਾਉਣ ਵਾਲਿਆਂ ਨੂੰ ਵੀ ਖਿਆਈ ਸੀ, ਨਿਬੜਦਾ ਨਹੀਂ ਸੀ ਕੰਮ। ਪਾਣੀਆਂ ਦਾ ਥੱਲੇ ਜਾ ਵੜੇ ਸੀ, ਬੋਰਾਂ ਦਾ ਬਹੁਤ ਔਖਾ ਸੀਗਾ। ਪਰ ਵੈਸੇ ਭਾਵੇਂ ਕਿੰਨੀ ਵੀ ਔੜ ਲੱਗੀ ਸੀ, ਪਰ ਬਿਜਲੀ ਬਹੁਤ ਜ਼ਿਆਦਾ ਆਉਂਦੀ ਰਹੀ ਹੈ। ਬਿਜਲੀ ਨੇ ਸਾਨੂੰ ਬਹੁਤ ਸਾਥ ਦਿੱਤਾ ਨਾਲ।
ਕਿੰਨਾ ਕੁ ਜਿਹੜਾ ਫਾਇਦਾ ਕਿੰਨਾ ਕੁ ਹੋਊਗਾ ਕਿਸਾਨਾਂ ਨੂੰ ਜਿਹੜਾ
ਬਹੁਤ ਜ਼ਿਆਦਾ ਫਾਇਦਾ ਹੋਊਗਾ। ਇਹ ਇੱਕ ਹਿਸਾਬ ਦੀ ਰੇਹ ਪੈ ਗਈ ਤੇ ਦਿਨਾਂ ਦੇ ਵਿੱਚ ਹੁਣ ਝੋਨੇ ਮੱਕੜਾ ਮਾਰਨਗੇ ਤੇ ਲਾਉਣ ਵਾਲੇ ਝੋਨੇ ਵੀ ਛੇਤੀ ਲੱਗ ਜਾਣਗੇ ਹੁਣ। ਬਹੁਤ ਵੱਡਾ ਫਾਇਦਾ ਹੋਇਆ ਮੀਂਹ ਪੈਣ ਨਾਲ। ਲੋਕਾਂ ਨੇ ਅਰਦਾਸਾਂ ਕੀਤੀਆਂ ਵੀ ਮੀਂਹ ਪਵੇ ਤੇ ਬਚਾਂਗੇ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ, ਸਿਰਫ ਇੱਕ ਕਾਲ ਰਾਹੀਂ। ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।